ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ ਜਣੇ? I hope ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਦੇ ਵਿੱਚ ਤੰਦਰੁਸਤ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਵਾਹਿਗੁਰੂ ਤੁਹਾਨੂੰ ਹਮੇਸ਼ਾ ਹੀ ਚੜ੍ਹਦੀ ਕਲਾ ਵਿੱਚ ਰੱਖੇ। ਤੇ ਸਵਾਗਤ ਹੈ ਜੀ ਤੁਹਾਡਾ Gopi Sharan Vlogs channel ਤੇ। ਆਪਾਂ ਫਿਰ ਤੋਂ ਵਲੋਗਸ ਦੀ ਨਵੀਂ ਸਟਾਰਟਿੰਗ ਕਰਨ ਜਾ ਰਹੇ ਹਾਂ ਪੂਰੇ ਤਿੰਨ Month ਬਾਅਦ। ਉਹ ਵੀ ਮੈਂ ਤੁਹਾਨੂੰ ਦੱਸਦੀ ਹਾਂ ਕਿ ਤਿੰਨ Month ਮੈਂ ਵੀਡੀਓਜ਼ ਕਿਉਂ ਨਹੀਂ ਪਾਈਆਂ, ਕੀ Problem ਸੀ, ਸਾਰਾ ਕੁਛ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਦੀ ਹਾਂ। ਬਹੁਤ ਦਿਨਾਂ ਬਾਅਦ ਅੱਜ ਵਲੋਗ ਪਹਿਲੀ ਵਾਰ ਸ਼ੂਟ ਕੀਤਾ। ਅੱਜ ਤਰੀਕ ਹੈਗੀ ਆ ਜੀ ਉੱਨੀ ਫਰਵਰੀ ਅਤੇ ਸਵੇਰ ਸਵੇਰ ਮਾਰਨਿੰਗ ਦਾ ਟਾਈਮ ਸੀ, ਅੱਠ ਵੱਜਣ 'ਚ ਪੰਦਰਾਂ ਕੁ ਮਿੰਟ ਰਹਿੰਦੇ ਸੀ ਅਤੇ ਸਿਕੰਦਰ ਸੁਲਤਾਨ ਹੁਣੀ ਸਕੂਲ ਜਾਣ ਲੱਗ ਪਏ ਆ। ਉਹ ਹਲੇ ਪਲੇ ਪੈਨ ਦੇ ਵਿੱਚ ਹੀ ਜਾਂਦੇ ਆ। ਸੁਬਾਹ ਸੁਬਾਹ ਮਤਲਬ ਛੇ ਛੇ ਕੁ ਵਜੇ ਉੱਠ ਜਾਂਦੀ ਹਾਂ ਅਤੇ ਅੱਠ ਵਜੇ ਤੱਕ ਇਹਨਾਂ ਨੂੰ ਮਸਾਂ ਰੈਡੀ ਕਰ ਪਾਉਂਦੀ ਹਾਂ ਅਤੇ ਵਲੋਗ ਨਹੀਂ ਬਣਦਾ ਕਿਉਂਕਿ ਬੱਚੇ ਬਹੁਤ ਤੰਗ ਕਰ ਰਹੇ ਆ, ਫੋਨ ਤੋਂ ਬਿਨਾਂ ਸਿਰ ਨਹੀਂ ਵਾਹੁੰਦੇ। ਅਤੇ ਇੱਥੇ ਮੈਂ ਇਹਨਾਂ ਦੀ ਰੋਟੀ ਲਾਹ ਕੇ ਬਸ ਪੈਕ ਕਰਨ ਦੀ ਸੀ ਅਤੇ ਨਾਲ ਪਾਣੀ ਵਾਲੀਆਂ ਬੋਟਲਾਂ, ਬਿਸਕੁਟ, ਮਤਲਬ ਇੰਨੀਆਂ ਕੁ ਚੀਜ਼ਾਂ ਹਾਲੇ ਸਕੂਲ ਖੜ੍ਹਦੇ ਆ। ਅਤੇ ਬੱਚਿਆਂ ਨੂੰ ਸਕੂਲ ਭੇਜ ਕੇ ਜਾਣ ਤੋਂ ਬਾਅਦ ਉਸੇ ਟਾਈਮ ਮੈਂ ਲਗਾਉਣ ਲੱਗ ਪਈ ਸੀ ਝਾੜੂ, ਕਿਉਂਕਿ ਮੁੜ ਕੇ ਕਾਫੀ ਜ਼ਿਆਦਾ ਧੁੱਪ ਨਿਕਲ ਆਉਂਦੀ ਆ ਅਤੇ ਫਿਰ ਬਾਅਦ ਵਿੱਚ ਗਰਮੀ ਲੱਗਦੀ ਆ, ਘੱਟਾ ਵੀ ਉੱਡਦਾ। ਇਸ ਕਰਕੇ ਮੈਂ ਪਹਿਲਾਂ ਝਾੜੂ ਲਗਾ ਲੈਂਦੀ ਹੁੰਦੀ ਉਹਨਾਂ ਦੇ ਤੋਰਨ ਤੋਂ ਬਾਅਦ, ਉਹਨਾਂ ਨੂੰ ਤੋਰਨ ਤੋਂ ਬਾਅਦ। ਇੱਥੇ ਮੈਂ ਪਹਿਲਾਂ ਕੱਢਦੀ ਹੁੰਦੀ ਡਰਾਇੰਗ ਰੂਮ 'ਚੋਂ, ਕਿਉਂਕਿ ਡਰਾਇੰਗ ਦਾ ਡਰਾਇੰਗ ਰੂਮ ਦਾ ਕੂੜਾ ਵਾ ਜਿਹੜਾ ਉਹ ਬਾਹਰ ਨਿਕਲ ਆਉਂਦਾ ਇਸ ਬੂਹੇ ਰਾਹੀਂ। ਅਤੇ ਫਿਰ ਆਪਾਂ ਲਗਾਉਂਦੇ ਹਾਂ ਵਿਹੜੇ ਦੇ ਵਿੱਚ ਝਾੜੂ। ਅਤੇ ਤੁਹਾਨੂੰ ਮੈਂ ਦੱਸਦੀ ਹਾਂ ਕਿ ਮੈਂ ਇੰਨੇ ਦਿਨਾਂ ਤੋਂ ਵਲੋਗ ਕਿਉਂ ਨਹੀਂ ਸੀ ਸ਼ੂਟ ਕਰ ਪਾਉਂਦੀ ਅਤੇ ਕੀ Problem ਸੀ। ਸ਼ੂਟ ਇਸ ਕਰਕੇ ਕਿਉਂਕਿ ਸਾਡੇ ਘਰ ਦਾ ਜਿਹੜਾ ਬਾਕੀ ਪਰਿਵਾਰ ਮੈਂਬਰ ਆ ਨਾ ਜਿਹੜੇ ਪਰਿਵਾਰ ਦੇ, ਉਹ ਕਹਿੰਦੇ ਅਸੀਂ ਵਲੋਗਸ ਦੇ ਵਿੱਚ ਨਹੀਂ ਆਉਣਾ। ਇਸ ਕਰਕੇ ਨਾ ਮੈਨੂੰ ਥੋੜ੍ਹੀ ਜਿਹੀ ਪ੍ਰੋਬਲਮ ਹੁੰਦੀ ਸੀ ਵਲੋਗ ਸ਼ੂਟ ਕਰਨ ਤੋਂ, ਕਿਉਂਕਿ ਕੋਈ ਵਲੋਗ ਦੇ ਵਿੱਚ ਆਉਂਦਾ ਨਹੀਂ। ਫਿਰ ਇੱਕ ਫੈਮਿਲੀ ਆਪਣੀ ਜੁਆਇੰਟ ਆ ਅਤੇ ਆਪਾਂ ਇੱਦਾਂ ਕਿਸੇ ਦੀ ਕਿਸੇ ਦੀ ਇਜਾਜ਼ਤ ਤੋਂ ਬਿਨਾਂ ਕਿਸੇ ਨੂੰ ਵੀਡੀਓ ਦੇ ਵਿੱਚ ਲਿਆ ਵੀ ਨਹੀਂ ਸਕਦੇ। ਜਿਸ ਕਰਕੇ ਨਾ ਮੈਨੂੰ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ ਸੀ ਕਿ ਮੈਂ ਕਿਵੇਂ ਵੀਡੀਓ ਸ਼ੂਟ ਕਰਿਆ ਕਰਾਂ, ਕਿਵੇਂ ਮਤਲਬ ਸਾਰਾ ਕੰਮ ਕਰਕੇ ਤੁਹਾਨੂੰ ਦਿਖਾਇਆ ਕਰਾਂ। ਅੱਗੇ ਮੈਂ ਇਕੱਲੀ ਸੀ, ਚੱਲ ਮੰਮੀ ਹੁਣੀ ਮਾੜਾ ਮੋਟਾ ਆ ਜਾਂਦੇ ਸੀ। ਹੁਣ ਤੁਹਾਨੂੰ ਪਤਾ ਵਾ ਅਸੀਂ ਦੋਵੇਂ ਭੈਣਾਂ ਕੰਮ ਕਾਰ ਵਾਲੀਆਂ ਵਾਂ, ਕਿਉਂਕਿ ਅਸੀਂ ਦੋਵਾਂ ਭੈਣਾਂ ਨੇ ਰਲ ਕੇ ਕੰਮ ਕਰਨਾ ਹੁੰਦਾ, ਇਸ ਕਰਕੇ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ ਆ। ਉਹ ਕਹਿੰਦੇ ਅਸੀਂ ਵੀਡੀਓਜ਼ ਦੇ ਵਿੱਚ ਆਉਣਾ ਨਹੀਂ ਆ, ਅਤੇ ਇਸ ਕਰਕੇ ਥੋੜ੍ਹਾ ਜਿਹਾ ਹੁੰਦਾ ਵਾ। ਅਤੇ ਫਿਰ ਮੈਂ ਸੋਚਿਆ ਕਿ ਚਲੋ ਕੋਈ ਨਾ, ਜਿਹੜਾ ਕੰਮ ਮੈਂ ਇਕੱਲੀ ਕਰਦੀ ਹੁੰਦੀ ਹਾਂ ਉਸ ਚੀਜ਼ ਦੀ ਆਪਾਂ ਵੀਡੀਓ ਸ਼ੂਟ ਕਰ ਲਿਆ ਕਰਦੇ ਹਾਂ, ਬਾਕੀ ਰਹਿਣ ਦਿਆ ਕਰਦੇ ਹਾਂ। ਅਤੇ ਸਰਦਾਰ ਜੀ ਹੋਣੀ ਵੀ ਹਾਲੇ ਘਰੇ ਸੀ, ਉਹ ਵੀ ਨਹਾਉਣ ਗਏ ਆ। ਫਿਰ ਉਸ ਤੋਂ ਬਾਅਦ ਝਾੜੂ ਲਗਾ ਕੇ ਅਤੇ ਕਿਚਨ ਦੇ ਵਿੱਚ ਦੇਖਦੀ ਹਾਂ ਥੋੜ੍ਹਾ ਬਹੁਤਾ ਕੰਮ, ਅਤੇ ਬਾਕੀ ਉਹ ਦੈ ਸੀ ਕਰਨ, ਚਾਹ ਚੂਹ ਬਣਾਉਣ ਦੈ ਸੀ। ਮਤਲਬ ਥੋੜ੍ਹਾ ਬਹੁਤਾ ਕੰਮ ਆਪਣਾ ਇੱਦਾਂ ਹੀ ਹੋ ਜਾਂਦਾ ਵਾ। ਅਸੀਂ ਦੋਵੇਂ ਭੈਣਾਂ ਰਲ ਕੇ ਕੰਮ ਕਰ ਲੈਂਦੀ ਹਾਂ, ਫਟਾਫਟ ਹੋ ਜਾਂਦਾ ਵਾ। ਝਾੜੂ ਮੈਂ ਲਗਾ ਲੈਂਦੀ ਸੁਬਾਹ ਸੁਬਾਹ, ਬਾਕੀ ਰਸੋਈ ਦੇ ਵਿੱਚ ਜਿਹੜਾ ਵੀ ਕੋਈ ਛੋਟਾ ਮੋਟਾ ਕੰਮ ਹੁੰਦਾ ਉਹ ਕਰ ਲੈਂਦੇ ਆ। ਇੱਦਾਂ ਰਲ ਮਿਲ ਕੇ ਕੰਮ ਕਰੀਏ ਤਾਂ ਜਲਦੀ ਹੋ ਜਾਂਦਾ। ਅਤੇ ਵਲੋਗਸ ਦੇ ਵਿੱਚ ਬਸ ਇਹੀ ਪਰੇਸ਼ਾਨੀ ਆਉਂਦੀ ਸੀ ਕਿ ਮੈਂ ਕਿਵੇਂ ਸ਼ੁਰੂ ਕਰਾਂ, ਕਿੱਥੋਂ ਕਰਾਂ, ਕੀ ਦਿਖਾਵਾਂ ਤੁਹਾਨੂੰ। ਮਤਲਬ ਕੋਈ ਹੋਰ ਤਾਂ ਘਰ ਦਾ, ਘਰ ਦੇ ਜਿਹੜੇ ਜੀਅ ਆ ਹੋਰ ਵੀਡੀਓ ਦੇ ਵਿੱਚ ਨਹੀਂ ਸੀ ਆਉਣਾ ਚਾਹੁੰਦੇ। ਇਸ ਕਰਕੇ ਫਿਰ ਮੈਂ ਸੋਚਿਆ ਕਿ ਮੈਂ ਇਕੱਲੀ ਟਰਾਈ ਕਰਦੀ ਹਾਂ, ਆਪਣਾ ਜਿਹੜਾ ਵਲੋਗ ਚੈਨਲ ਆ ਫਿਰ ਤੋਂ ਦੁਬਾਰਾ ਮਤਲਬ ਸ਼ੁਰੂ ਕਰਦੀ ਹਾਂ, ਕਿਉਂਕਿ ਤੁਹਾਨੂੰ ਪਤਾ ਇੱਦਾਂ ਜਦੋਂ ਵਿੱਚੋਂ ਆਪਾਂ ਗੈਪ ਪਾ ਦਈਏ ਫਿਰ ਨਾ ਉਹ ਰੂਟੀਨ ਨਹੀਂ ਬਣ ਪਾਉਂਦੀ। ਅਤੇ ਪਰ ਹੁਣ ਮੈਂ ਰੂਟੀਨ ਬਣਾਉਣ ਦੀ ਕੋਸ਼ਿਸ਼ ਕਰਦੀ ਹਾਂ। ਤੁਹਾਨੂੰ ਵੀਡੀਓਸ ਭਾਵੇਂ ਮੇਰੀ ਦਸਾਂ ਮਿੰਟਾਂ ਦੀ ਹੋਇਆ ਕਰੇ, ਭਾਵੇਂ ਪੰਜਾਂ ਮਿੰਟਾਂ ਦੀ, ਪਰ ਆਪਾਂ ਡੇਲੀ ਪਾਉਣ ਦੀ ਕੋਸ਼ਿਸ਼ ਕਰਦੇ ਹਾਂ। ਅਤੇ ਲਓ ਜੀ, ਇੱਥੇ ਆਪਣਾ ਸਾਰੇ ਵਿਹੜੇ ਦੇ ਵਿੱਚ ਜਿਹੜਾ ਸੀ ਝਾੜੂ ਲੱਗ ਗਿਆ, ਡਰਾਇੰਗ ਰੂਮ 'ਚੋਂ ਵੀ ਨਿਕਲ ਗਿਆ, ਵਿਹੜੇ 'ਚੋਂ ਵੀ ਨਿਕਲ ਗਿਆ। ਅਤੇ ਬਸ ਝਾੜੂ ਕੱਢ ਕੇ ਹੁਣ ਬਸ ਅੰਦਰ ਆਪਾਂ ਛੋਟਾ ਮੋਟਾ ਖਲਾਰਾ ਦੇਖਦੇ ਹਾਂ, ਚੁੱਕਦੇ ਹਾਂ, ਬਿਸਤਰੇ ਚੁੱਕ ਕੇ ਫਿਰ ਝਾੜੂ ਲਗਾਉਂਦੇ ਹਾਂ। ਅਤੇ ਬਾਹਰ ਵੀ ਮੈਂ ਲਗਾਉਂਦੀ ਹਾਂ, ਅੰਦਰ ਵੀ ਝਾੜੂ ਮੈਂ ਲਗਾਉਂਦੀ ਹਾਂ। ਕਿਚਨ ਦੇ ਵਿੱਚ ਰੋਟੀ ਪਾਣੀ ਦੂਸਰੀ ਕਰਦੀ ਆ, ਜੱਸ ਕਰਦੀ ਆ, ਅਤੇ ਉਸ ਤੋਂ ਬਾਅਦ ਫਿਰ ਮੈਂ ਜਿਹੜਾ ਹੁੰਦਾ ਛੋਟਾ ਮੋਟਾ ਕੰਮ ਉਹ ਪਿੱਛੇ ਕਰ ਲੈਂਦੀ ਹਾਂ। ਅਤੇ ਝਾੜੂ ਲਗਾਉਣ 'ਤੇ ਵੀ ਮਤਲਬ ਘੱਟ ਤੋਂ ਘੱਟ ਇੱਕ ਡੇਢ ਘੰਟਾ ਲੱਗ ਜਾਂਦਾ ਵਾ। ਇਹ ਬਾਹਰ ਵੀ ਲਗਾਉਣਾ ਹੁੰਦਾ, ਬਾਹਰ ਵੀ ਦੇਖੋ ਕਿੱਡਾ ਵੱਡਾ ਵਿਹੜਾ ਅਤੇ ਅੰਦਰ ਵੀ ਆਪਣੇ ਚਾਰ ਕਮਰੇ, ਬਹੁਤ ਵੱਡੀ ਲੋਬੀ ਆ। ਟਾਈਮ ਤਾਂ ਤੁਹਾਨੂੰ ਪਤਾ ਫਿਰ ਲੱਗਣਾ ਹੀ ਲੱਗਣਾ ਵਾ। ਝਾੜੂ ਲਗਾ ਕੇ ਇੱਧਰ ਮੈਂ ਆ ਗਈ ਸੀ ਪੇਟੀਆਂ ਵਾਲੇ ਰੂਮ ਦੇ ਵਿੱਚ। ਇੱਥੇ ਕੱਪੜਿਆਂ ਦਾ ਬਹੁਤ ਜ਼ਿਆਦਾ ਗਾਹ ਪਿਆ ਹੋਇਆ ਸੀ, ਕਿਉਂਕਿ ਥੋੜ੍ਹੇ ਕੁ ਦਿਨ ਹੋ ਗਏ ਆਪਣੇ ਪਿੰਡ ਦਾ ਮੇਲਾ ਲੰਘਿਆ, ਮੈਂ ਕੋਈ ਵਲੋਗ ਨਹੀਂ ਸ਼ੂਟ ਕੀਤਾ, ਕੋਈ ਵੀਡੀਓ ਨਹੀਂ ਬਣਾਈ, ਕਿਉਂਕਿ ਮੇਰਾ ਨਾ ਮਨ ਜਿਹਾ ਹੀ ਨਹੀਂ ਸੀ ਕਰਨ ਦਿਆ ਬਹੁਤ ਦਿਨਾਂ ਤੋਂ। ਪਤਾ ਨਹੀਂ ਮੈਂ ਕਿਵੇਂ ਆਪਣੇ ਮਨ ਨੂੰ ਕਾਬੂ ਕੀਤਾ, ਕੰਟਰੋਲ ਕੀਤਾ, ਅਤੇ ਬਸ ਵਲੋਗਸ ਬਣਾਉਣ ਦੇ ਵਿੱਚ ਨਾ ਮਨ ਜਿਹਾ ਹੀ ਨਹੀਂ ਲੱਗਣ ਦਿਆ, ਰੂਟੀਨ ਜਿਹੀ ਨਹੀਂ ਸੀ ਬਣਦੀ। ਇਸ ਕਰਕੇ ਮੇਰਾ ਵਲੋਗ ਬਣਾਉਣ ਨੂੰ ਉੱਕਾ ਦਿਲ ਨਹੀਂ ਸੀ ਕਰਦਾ। ਅਤੇ ਹੁਣ ਪਤਾ ਨਹੀਂ ਮੈਂ ਆਪਣੇ ਮਨ ਨੂੰ ਸਮਝਾਇਆ ਕਿੱਦਾਂ, ਕੀ ਕੀਤਾ ਮੈਨੂੰ ਪਤਾ ਵਾ। ਅਤੇ ਮੈਂ ਫਿਰ ਤੋਂ ਵਲੋਗ ਬਣਾਉਣੇ ਸ਼ੁਰੂ ਕਰਨ ਲੱਗੀ ਹਾਂ। ਅਤੇ ਪਲੀਜ਼ ਸਾਰੇ ਜਣੇ ਜਿੱਦਾਂ ਪਹਿਲਾਂ ਸਪੋਰਟ ਦਿੰਦੇ ਸੀ ਉੱਦਾਂ ਹੀ ਹੁਣ ਦਿਓ, ਉੱਦਾਂ ਹੀ ਸਪੋਰਟ ਹੁਣ ਕਰਿਓ, ਅਤੇ ਮੈਂ ਤਾਂ ਕਿ ਵੱਧ ਤੋਂ ਵੱਧ ਵੀਡੀਓ ਬਣਾ ਕੇ ਤੁਹਾਡੇ ਨਾਲ ਸ਼ੇਅਰ ਕਰਿਆ ਕਰਾਂ ਆਪਣਾ ਡੇਲੀ ਰੂਟੀਨ। ਅਤੇ ਇੱਥੇ ਮੈਂ ਆ ਗਈ ਸੀ ਪੇਟੀਆਂ ਵਾਲੇ ਰੂਮ 'ਚ। ਕੱਲ੍ਹ ਕੱਪੜੇ ਆਪਣੇ ਸਾਰੇ ਧੋਤੇ ਸੀ ਅਤੇ ਅੱਜ ਮੈਂ ਇਹਨਾਂ ਨੂੰ ਸਾਂਭੂੰਗੀ, ਸਮੇਟੂੰਗੀ, ਜਿਹੜੇ ਟਰੰਕ ਦੇ ਵਿੱਚ ਰੱਖਣ ਵਾਲੇ ਆ ਟਰੰਕ ਦੇ ਵਿੱਚ ਰੱਖੂੰਗੀ, ਜਿਹੜੇ ਉਹ ਉੱਦਾਂ ਜੋੜ ਕੇ ਰੱਖਣ ਵਾਲੇ ਆ ਜੋੜ ਕੇ ਰੱਖੂੰਗੀ। ਲਓ ਜੀ, ਆਪਣੇ ਕੱਪੜੇ ਵੀ ਬਸ ਜੁੜ ਚੱਲੇ ਆ, ਥੋੜ੍ਹੇ ਬਹੁਤੇ ਰਹਿ ਗਏ ਆ ਅਤੇ ਬੱਚੇ ਸਕੂਲ ਚਲ ਜਾਂਦੇ ਆ ਅਤੇ ਘਰ ਦੇ ਵਿੱਚ ਰੌਣਕ ਨਹੀਂ ਰਹਿੰਦੀ। ਇੰਨਾ ਵਾ ਕਿ ਬੱਚੇ ਹੁਣ ਬਹੁਤ ਜ਼ਿਆਦਾ ਤੰਗ ਕਰਦੇ ਆ, ਕੰਮ ਨਹੀਂ ਕੋਈ ਕਰਨ ਦਿੰਦੇ ਜਿੱਦਣ ਘਰੇ ਰਹਿੰਦੇ ਆ, ਅਤੇ ਜਦੋਂ ਸਕੂਲ ਜਾਂਦੇ ਆ ਬਸ ਆਪਾਂ ਸ਼ਾਂਤੀ ਨਾਲ ਆਪਣਾ ਜਿਹੜਾ ਘਰ ਦਾ ਕੰਮ ਕਰ ਸਕਦੇ ਹਾਂ, ਕਿਉਂਕਿ ਹੁਣ ਥੋੜ੍ਹੇ ਜਿਹੇ ਵੱਡੇ ਹੋਏ ਆ, ਚੌ ਚੌਥਾ ਸਾਲ ਲੱਗ ਗਿਆ ਉਹਨਾਂ ਨੂੰ, ਅਤੇ ਬਹੁਤ ਤੰਗ ਕਰਦੇ, ਕਈ ਵਾਰੀ ਤਾਂ ਇੰਨੀ ਜ਼ਿਆਦਾ ਜਿੱਦ ਫੜ ਲੈਂਦੇ ਆ। ਇਸੇ ਕਰਕੇ ਉਹਨਾਂ ਨੂੰ ਸਕੂਲ ਪਾ ਦਿੱਤਾ ਵਾ। ਅਤੇ ਬਸ ਅੱਠ ਵਜੇ ਜਾਂਦੇ ਆ ਅਤੇ ਤਿੰਨ ਵਜੇ ਘਰੇ ਆਉਂਦੇ ਸ਼ਾਮਾਂ ਨੂੰ, ਅਤੇ ਆਪਣਾ ਸਾਰਾ ਦਿਨ ਬਸ ਕੰਮ ਕਾਰ ਦੇ ਵਿੱਚ ਹੀ ਲੰਘ ਜਾਂਦਾ ਵਾ। ਅਤੇ ਰੋਟੀ ਪਾਣੀ ਆਪਾਂ ਸਾਰਾ ਖਾ ਪੀ ਲਿਆ ਸੀ, ਆਪਣੇ ਜਿਹੜੇ ਬਰਤਨ ਸੀ ਉਹ ਵੀ ਵਾਸ਼ ਕਰ ਲਏ ਸੀ ਅਤੇ ਇੱਥੇ ਬਸ ਜਿਹੜੇ ਬਰਤਨ ਵਾਸ਼ ਕੀਤੇ ਹੋਏ ਸੀ ਬਾਹਰ ਧੁੱਪੇ ਰੱਖ ਕੇ ਸੁਕਾ ਕੇ ਇਹਨਾਂ ਨੂੰ ਬਸ ਆਪਾਂ ਛਾਨਣੇ ਦੇ ਵਿੱਚ ਲਗਾ ਦਾਂਗੇ। ਅਤੇ ਤੁਹਾਨੂੰ ਮੈਂ ਰਸੋਈ ਦਾ ਮਾਹੌਲ ਸ਼ਾਇਦ ਪਹਿਲੀਆਂ ਵੀਡੀਓ ਦੇ ਵਿੱਚ ਵੀ ਦਿਖਾਇਆ ਹੋਵੇ, ਯਾਦ ਨਹੀਂ ਮੈਨੂੰ, ਕਿਉਂਕਿ ਪੂਰੇ ਤਿੰਨ ਮਹੀਨਿਆਂ ਬਾਅਦ ਮੈਂ ਵਲੋਗ ਸ਼ੂਟ ਕਰਨ ਡਈ ਹਾਂ। ਅਤੇ ਮੈਂ ਸੱਚੀ ਦੱਸਾਂ ਤਾਂ ਮੇਰਾ ਨਾ ਯੂਟਿਊਬ ਖੋਲ੍ਹਣ ਨੂੰ ਦਿਲ ਵੀ ਨਹੀਂ ਸੀ ਕਰਦਾ ਅਤੇ ਥੋੜ੍ਹਾ ਬਹੁਤ ਆਪਣੇ ਮਨ ਨੂੰ ਸਮਝਾਇਆ, ਫਿਰ ਤੋਂ ਵੀਡੀਓ ਬਣਾਉਣੀਆਂ ਸ਼ੁਰੂ ਕਰਨ ਡਈ ਹਾਂ। ਅਤੇ ਪਲੀਜ਼ ਤੁਹਾਡੇ ਸਾਰਿਆਂ ਅੱਗੇ ਹੱਥ ਜੋੜ ਕੇ ਇਹੀ ਬੇਨਤੀ ਹੈ ਕਿ ਤੁਸੀਂ ਪਹਿਲਾਂ ਵਾਂਗੂ ਪਿਆਰ ਦਿਓ, ਸਪੋਰਟ ਕਰਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ, ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਕੇ ਜਾਇਓ। ਲਓ ਜੀ, ਆਪਾਂ ਬਾਹਰ ਝਾੜੂ ਵੀ ਲਗਾ ਆਂਦਾ, ਪੇਟੀਆਂ ਵਾਲੇ ਕਮਰੇ 'ਚੋਂ ਖਲਾਰਾ ਵੀ ਚੱਕ ਆਂਦਾ। ਹੁਣ ਬਸ ਆਪਣਾ ਰਹਿ ਗਿਆ ਸੀ ਰਸੋਈ ਦੇ ਵਿੱਚ ਕੰਮ ਕਾਰ। ਰੋਟੀ ਪਾਣੀ ਮੇਰੀ ਦੂਸਰੀ ਭੈਣ ਨੇ ਕਰ ਲਿਆ ਸੀ ਅਤੇ ਉਹ ਰੋਟੀ ਪਾਣੀ ਕਰਕੇ ਫਿਰ ਅਸੀਂ ਦੋਵਾਂ ਭੈਣਾਂ ਨੇ ਭਾਂਡੇ ਇਕੱਠਿਆਂ ਨੇ ਮਾਂਜ ਲਏ। ਅਤੇ ਉਸ ਤੋਂ ਬਾਅਦ ਮੈਂ ਲੱਗ ਪਈ ਸੀ ਕਿਚਨ ਦੀ ਸਾਫ਼ ਸਫਾਈ ਕਰਨ, ਕਿਉਂਕਿ ਮੈਂ ਉਹਨੂੰ ਕਿਹਾ ਵਾ ਕਿ ਮੈਂ ਵੀਡੀਓ ਸ਼ੂਟ ਕਰਨੀ ਹੁੰਦੀ ਆ ਅਤੇ ਕੁਝ ਕੰਮ ਮੇਰੇ ਵਾਸਤੇ ਵੀ ਛੱਡ ਦਿਆ ਕਰ। ਵੈਸੇ ਤਾਂ ਆਲਰੇਡੀ ਮਤਲਬ ਉਹ ਛੇਤੀ ਛੇਤੀ ਜਲਦੀ ਜਲਦੀ ਕਰ ਹੀ ਲੈਂਦੀ ਆ, ਮੈਂ ਉਹਨੂੰ ਕਵਾਂ ਨਾ ਤਾਂ ਵੀ ਉਹ ਕਰ ਹੀ ਲੈਂਦੀ ਆ, ਪਰ ਮੈਂ ਉਹਨੂੰ ਅੱਜ ਡੱਕਿਆ ਹੋਇਆ ਸੀ ਕਿ ਮੈਂ ਅੱਜ ਵਲੋਗ ਸ਼ੂਟ ਕਰਨਾ, ਇਸ ਕਰਕੇ ਮੈਨੂੰ ਕੰਮ ਕਰ ਲੈਣ ਦੇ, ਕਿਉਂਕਿ ਮੈਂ ਫਿਰ ਸੋਚਦੀ ਹਾਂ ਕਿ ਮੈਂ ਵੀਡੀਓ ਬਣਾਇਆ ਕਾਹਦੀਆਂ ਕਰਾਂ। ਵੈਸੇ ਤਾਂ ਮੈਂ ਘਰ ਦੇ ਡੇਲੀ ਵਲੋਗ ਰੂਟੀਨ ਹੀ ਤੁਹਾਨੂੰ ਦਿਖਾਉਣੇ ਹੁੰਦੇ ਆ ਜੀ, ਉਹ ਵੀ ਕੰਮ ਨਾ ਮੈਂ ਕਰਾਂ ਤਾਂ ਫਿਰ ਤੁਹਾਨੂੰ ਦਿਖਾਇਆ ਕੀ ਕਰਾਂ। ਮੈਂ ਤਾਂ ਮਤਲਬ ਜਦੋਂ ਨਹੀਂ ਨਾ ਵਲੋਗ ਬਣਾਉਂਦੀ, ਉਹ ਮੈਨੂੰ ਕੋਈ ਵੈਸੇ ਕੰਮ ਜ ਛੇਤੀ ਕਿਤੇ ਕਰਨ ਨਹੀਂ ਦਿੰਦੀ, ਆਪ ਹੀ ਸਾਰਾ ਕਰ ਲੈਂਦੀ ਆ। ਅਤੇ ਪਰ ਮੈਂ ਉਹਨੂੰ ਅੱਜ ਡੱਕਿਆ ਸੀ ਕਿ ਮੈਂ ਵਲੋਗ ਬਣਾਉਣਾ ਅਤੇ ਮੈਨੂੰ ਅੱਜ ਕੰਮ ਕਰ ਲੈਣ ਦੇ, ਕਿਉਂਕਿ ਉਹ ਜਲਦੀ ਜਲਦੀ ਆਪਣਾ ਜਿਹੜਾ ਸਾਰਾ ਕੰਮ ਧੰਦਾ ਨਿਬੇੜ ਲੈਂਦੀ ਆ ਅਤੇ ਮੈਂ ਤੁਹਾਨੂੰ ਪਤਾ ਵਾ ਇੰਨਾ ਫਾਸਟ ਕੰਮ ਨਹੀਂ ਕਰ ਸਕਦੀ। ਤੁਸੀਂ ਮੇਰੇ ਪਿਛਲੀਆਂ ਵੀਡੀਓ ਵੀ ਦੇਖੀਆਂ ਹੋਈਆਂ ਵਾ। ਅਤੇ ਬਸ ਇੱਥੇ ਮੈਂ ਲੱਗੀ ਹੋਈ ਸੀ ਰਸੋਈ ਸਾਫ਼ ਕਰਨ। ਆਪਣਾ ਜਿਹੜਾ ਫੱਟਾ ਸੀ ਉਹ ਚੰਗੀ ਤਰ੍ਹਾਂ ਸਾਫ਼ ਕਰ ਲਿਆ ਵਾ, ਗਿੱਲੇ ਕੱਪੜੇ ਨਾਲ ਵੀ, ਸੁੱਕੇ ਕੱਪੜੇ ਨਾਲ। ਹੁਣ ਬਸ ਰਹਿ ਗਿਆ ਕਮਰਿਆਂ 'ਚ ਝਾੜੂ, ਲੋਬੀ 'ਚ ਝਾੜੂ, ਅਤੇ ਬਸ ਹੁਣ ਮੈਂ ਝਾੜੂ ਲਗਾਉਂਗੀ। ਅਤੇ ਉਹ ਆਪਣੀ ਬੈਠ ਕੇ ਬਾਹਰ ਸਬਜ਼ੀ ਕੱਟਣ ਡਈ ਸੀ। ਅੱਜ ਮਿਕਸ ਸਬਜ਼ੀ ਅਤੇ ਭੜਥਾ ਬਣਾਉਣਾ ਸੀ। ਬਾਹਰ ਧੁੱਪ ਲੱਗੀ ਸੀ ਬਹੁਤ ਸੋਹਣੀ। ਨਾਲ ਦੀ ਨਾਲ ਹੀ ਮੈਂ ਮਸ਼ੀਨ ਦੇ ਵਿੱਚ ਕੱਪੜੇ ਪਾਏ ਹੋਏ ਸੀ, ਉਹ ਵੀ ਝਾੜੂ ਲਗਾਉਂਦੀ ਲਗਾਉਂਦੀ ਨੇ ਕੱਢੇ। ਅਤੇ ਇੱਥੇ ਬਸ ਤੁਹਾਨੂੰ ਅੱਜ ਆਪਣੀ ਜਿਹੜੀ ਮਿਕਸ ਸਬਜ਼ੀ ਦੀ ਆ ਉਹ ਰੈਸਪੀ ਸ਼ੇਅਰ ਕਰਾਂਗੇ। ਮੈਂ ਨਹੀਂ ਸੀ ਬਣਾਈ, ਉਹ ਮੇਰੀ ਭੈਣ ਨੇ ਬਣਾਈ ਸੀ, ਮਤਲਬ ਕਿ ਮੇਰੀ ਦਰਾਣੀ ਨੇ। ਉਹ ਮਤਲਬ ਸਬਜ਼ੀ ਉਹਨੇ ਬਣਾਉਣੀ ਡੇਲੀ ਅਤੇ ਕੱਟ ਵੀ ਉਹਨੇ ਲਈ ਸੀ। ਮੇਰੇ ਸਾਫ਼ ਸਫਾਈ ਕਰਦਿਆਂ ਨੂੰ, ਝਾੜੂ ਲਾਉਂਦਿਆਂ ਨੂੰ ਉਹਨੇ ਬਾਹਰ ਬੈਠ ਕੇ, ਧੁੱਪੇ ਬੈਠ ਕੇ ਕੱਟ ਵੀ ਲਈ ਸੀ। ਅਤੇ ਬਸ ਟਾਈਮ ਨਾਲ ਹੀ ਅੱਜ ਬਣਾਉਣ ਲੱਗੇ। ਮੇਰੇ ਖਿਆਲ ਨਾਲ ਟਾਈਮ ਹਾਲੇ ਸਾਢੇ ਕੁ ਬਾਰਾਂ ਵਜੇ ਦਾ ਟਾਈਮ ਹੋਣਾ ਵਾ। ਅਤੇ ਇੱਥੇ ਬਸ ਸਬਜ਼ੀ ਬਣਾਉਣ ਦਿਆ ਸੀ ਅਤੇ ਸਬਜ਼ੀ ਬਣਾ ਕੇ ਹਾਲੇ ਰੱਖੀ ਸੀ ਅਤੇ ਨਾਲ ਦੀ ਨਾਲ ਹੀ ਭੜਥਾ ਬਣਾਉਣ ਲੱਗ ਪਏ ਸੀ। ਅਤੇ ਜਿਹੜੇ ਬੈਂਗਣ ਸੀ ਉਹ ਵੀ ਗੈਸ 'ਤੇ ਸੇਕੇ ਸੀ। ਅਤੇ ਮਤਲਬ ਡੇਢ ਕੁ ਵਜੇ ਫੋਨ ਆਇਆ ਸੀ ਕਿ ਪ੍ਰਾਹੁਣੇ ਆਉਣੇ ਘਰੇ। ਸਾਨੂੰ ਇੰਨਾ ਨਹੀਂ ਸੀ ਪਤਾ ਕਿ ਪ੍ਰਾਹੁਣੇ ਆਉਣੇ, ਵੈਸੇ ਅਸੀਂ ਸਬਜ਼ੀ ਘਰ ਵਾਸਤੇ ਬਣਾਉਂਦੇ, ਪਰ ਰੱਬ ਵੱਲੋਂ ਹੀ ਦੇਖ ਲਓ ਪ੍ਰਾਹੁਣੇ ਆ ਗਏ ਘਰੇ।
ਇਹ ਮਾਸੀ ਜੀ ਹੋਣੀ ਆਏ ਸੀ, ਮਾਸੀ ਜੀ ਦੀਆਂ ਬੇਟੀਆਂ ਆਈਆਂ ਸੀ। ਉਹ ਕੋਈ ਵਲੋਗ ਨਹੀਂ ਮੈਂ ਵਿੱਚ ਸ਼ੂਟ ਕੀਤਾ, ਕਿਉਂਕਿ ਤੁਹਾਨੂੰ ਪਤਾ ਇੱਦਾਂ ਚੰਗੇ ਨਹੀਂ ਲੱਗੀਦਾ ਇਜਾਜ਼ਤ ਤੋਂ ਬਿਨਾਂ। ਮੈਨੂੰ ਵੈਸੇ ਵੀ ਨਾ ਹੁਣ ਨਾ ਮਤਲਬ ਪਹਿਲਾਂ ਨਹੀਂ ਸੀ ਹੁੰਦਾ ਇੱਦਾਂ, ਪਤਾ ਨਹੀਂ ਕਿਉਂ ਮਤਲਬ ਹੁੰਦਾ ਕਿ ਮੈਂ ਕਿਸੇ ਦੀ ਵੀਡੀਓ ਬਣਾਵਾਂ ਅਤੇ ਮੈਨੂੰ ਕੋਈ ਕੁਝ ਕਹਿ ਨਾ ਦੇਵੇ, ਕਿਉਂਕਿ ਇੱਕ ਦੋ ਵਾਰੀ ਮੇਰੇ ਨਾਲ ਇੱਦਾਂ ਹੋਇਆ ਵਾ ਅਤੇ ਮੈਂ ਕਿਸੇ ਦੀਆਂ ਵੀਡੀਓ ਨਾ ਹੀ ਬਣਾਵਾਂ, ਉਹ ਉਹ ਬੈਟਰ ਆ ਕਿਸੇ ਦੀਆਂ ਗੱਲਾਂ ਸੁਣਨ ਨਾਲੋਂ ਨਾ, ਮਤਲਬ ਆਪਣੀਆਂ ਵੀਡੀਓ ਬਣਾ ਲਓ, ਉਹ ਬਹੁਤ ਵਧੀਆ ਵਾ। ਕਿਉਂਕਿ ਵਿਆਹ ਦੇ ਉੱਤੇ ਨਾ ਮੈਨੂੰ ਇੱਕ ਦੋ ਜਾਣੀਆਂ ਨੇ ਕਿਹਾ ਸੀ, ਫਿਰ ਨਾ ਮੇਰਾ ਦਿਲ ਨਹੀਂ ਕੀਤਾ। ਪਰ ਹੁਣ ਮੈਂ ਸੋਚਿਆ ਕਿ ਮੈਂ ਆਪਣੀ ਲਾਈਫ ਦੇ ਵਿੱਚ ਅੱਗੇ ਵਧਣਾ, ਮੈਂ ਕਿਸੇ ਨੂੰ ਕੀ ਕਹਿਣਾ, ਇਸ ਕਰਕੇ ਮੈਂ ਆਪਣੀਆਂ ਵੀਡੀਓ ਆਪ ਬਣਾਇਆ ਕਰੂੰਗੀ, ਮੈਂ ਕਿਸੇ ਨੂੰ ਵਿੱਚ ਕਿਉਂ ਲਿਆਉਣਾ। ਅਤੇ ਇਸ ਕਰਕੇ ਥੋੜ੍ਹਾ ਜਿਹਾ ਨਾ ਚੰਗੇ ਜਿਹੇ ਨਹੀਂ ਲੱਗੀਦਾ ਕਿਸੇ ਦੀਆਂ ਵੀਡੀਓ ਛੇਤੀ ਕੀਤੇ ਵੀਡੀਓ ਆਪਣੇ ਵਲੋਗ ਦੇ ਵਿੱਚ ਲਿਆਉਣੀਆਂ। ਅਤੇ ਇੱਥੇ ਬਸ ਆਪਣੀ ਮਿਕਸ ਸਬਜ਼ੀ ਵੀ ਰੈਡੀ ਹੋ ਗਈ ਸੀ। ਜਿਹੜੇ ਭੜਥੇ ਸੀ, ਭੜ ਬੈਂਗਣ ਵਾਲੇ ਭੜਥੇ, ਭੜਥੇ ਵਾਲੇ ਬੈਂਗਣ, ਪਤਾ ਨਹੀਂ ਕੀ ਕਹਿੰਦੇ ਆ, ਭੜਥੇ ਵਾਲੇ ਬੈਂਗਣ, ਹਾਂ ਇੱਦਾਂ ਹੀ ਕਹਿੰਦੇ ਆ, ਉਹਨਾਂ ਨੂੰ ਸੇਕਾ ਦਵਾਉਂਦੀ ਸੀ। ਅਤੇ ਮੈਂ ਬਾਹਰ ਕੱਪੜੇ ਕੱਢਣ ਡਈ ਸੀ ਮਸ਼ੀਨ ਦੇ ਵਿੱਚੋਂ, ਬਸ ਉਹ ਵੀ ਹੋ ਗਿਆ ਸੀ। ਬਸ ਨਹਾਉਣ ਧੋਣ ਦਾ ਕੰਮ ਰਹਿ ਗਿਆ ਸੀ ਅਤੇ ਆਪਣੇ ਬੱਚਿਆਂ ਨੇ ਆਉਣਾ ਸੀ ਤਿੰਨ ਵਜੇ। ਉਸ ਤੋਂ ਬਾਅਦ ਫਿਰ ਪ੍ਰਾਹੁਣੇ ਆ ਗਏ, ਆਪਾਂ ਪ੍ਰਾਹੁਣਿਆਂ ਦੇ ਵਿੱਚ ਜੁਟ ਗਏ। ਅਤੇ ਇੱਥੇ ਤੁਹਾਨੂੰ ਭੜਥੇ ਦੀ ਰੈਸਪੀ ਵੀ ਦਿਖਾਵਾਂਗੇ। ਅਤੇ ਮਿਕਸ ਸਬਜ਼ੀ ਦੇ ਵਿੱਚ ਆਪਾਂ ਕੋਈ ਗੰਢਾ ਨਹੀਂ ਪਾਇਆ, ਕੋਈ ਕੁਝ ਨਹੀਂ, ਬਸ ਸ਼ਿਮਲਾ ਮਿਰਚ, ਆਲੂ, ਗੋਭੀ, ਮਟਰ ਅਤੇ ਗਾਜਰਾਂ ਅਤੇ ਜੀਰਾ ਅਤੇ ਲੂਣ ਮਿਰਚ ਹਲਦੀ, ਬਸ ਬੇਸਿਕ ਜਿਹੇ ਮਸਾਲੇ ਪਾਏ ਸੀ। ਅਤੇ ਇਹ ਸਬਜ਼ੀ ਮਤਲਬ ਹੋਰ ਢੰਗ ਨਾਲ ਬਣਾਉਂਦੇ ਆ, ਮੈਂ ਹੋਰ ਢੰਗ ਨਾਲ ਬਣਾਉਂਦੀ ਹਾਂ, ਇਹ ਹੋਰ ਢੰਗ ਨਾਲ ਬਣਾਉਂਦੇ ਆ। ਅਤੇ ਆਪਾਂ ਦੇਖਦੇ ਹਾਂ, ਤੁਹਾਨੂੰ ਡੇਲੀ ਤੋਂ ਡੇਲੀ ਰੈਸਪੀਆਂ ਤੁਹਾਡੇ ਨਾਲ ਸ਼ੇਅਰ ਕਰਿਆ ਕਰਾਂਗੇ, ਡੇਲੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਿਆ ਕਰਾਂਗੇ। ਅਤੇ ਪਲੀਜ਼ ਸਾਰੇ ਜਣੇ ਜਿੱਦਾਂ ਪਹਿਲਾਂ ਸਪੋਰਟ ਦਿੰਦੇ ਸੀ ਉੱਦਾਂ ਹੀ ਹੁਣ ਸਪੋਰਟ ਕਰਿਓ, ਤਾਂ ਕਿ ਆਪਾਂ ਵੀਡੀਓ ਵੱਡੀ ਤੋਂ ਵੱਡੀ ਪਾਇਆ ਕਰਾਂਗੇ, ਤੁਹਾਡੇ ਨਾਲ ਵਲੋਗ ਸ਼ੇਅਰ ਕਰਿਆ ਕਰਾਂਗੇ। ਕਿਉਂਕਿ ਸਪੋਰਟ ਕਰੋਗੇ ਤਾਂ ਹੀ ਮੈਂ ਅੱਗੇ ਵਧੂੰਗੀ। ਜਿੱਦਾਂ ਤੁਸੀਂ ਪਹਿਲਾਂ ਸਪੋਰਟ ਕਰਦੇ, ਪਲੀਜ਼ ਉੱਦਾਂ ਹੀ ਹੁਣ ਕਰਿਓ, ਤਾਂ ਕਿ ਮੇਰਾ ਡੇਲੀ ਵੀਡੀਓ ਬਣਾਉਣ ਨੂੰ ਦਿਲ ਕਰੇ। ਵੈਸੇ ਮੈਨੂੰ ਤੁਹਾਡੇ ਪਿਆਰੇ ਪਿਆਰੇ ਕਮੈਂਟਾਂ ਦੀ ਬਹੁਤ ਯਾਦ ਆਉਂਦੀ ਸੀ, ਮੈਂ ਝੂਠ ਨਹੀਂ ਮਾਰਦੀ, ਪਰ ਪਤਾ ਨਹੀਂ ਅੰਦਰੋਂ ਨਾ ਦਿਲ ਉਲਝਿਆ ਜਿਹਾ ਪਿਆ ਸੀ ਕਿ ਮੈਂ ਵਲੋਗ ਬਣਾਵਾਂ ਚਾਹੇ ਨਾ ਬਣਾਵਾਂ, ਕੀ ਕਹਿਣਗੇ। ਕਿਉਂਕਿ ਅੱਗੇ ਵੀ ਇੱਕ ਦੋ ਜਾਣਿਆਂ ਨੇ ਇੱਦਾਂ ਮੈਨੂੰ ਕਿਹਾ ਸੀ ਕਿ ਸਾਡੀਆਂ ਵੀਡੀਓ ਕਿਉਂ ਲਿਆਂਦੀਆਂ ਵਿਆਹ ਦੇ ਉੱਤੇ, ਮਤਲਬ ਜਿਹੜੇ ਆਪਾਂ ਵਿਆਹ 'ਤੇ ਵਲੋਗ ਬਣਾਏ ਸੀ ਉਹਨਾਂ ਵਿੱਚੋਂ ਕਿਹਾ ਸੀ। ਪਰ ਮੈਂ ਸੋਚਿਆ ਕਿ ਜਿੰਨੀ ਕਿਸੇ ਦੀ ਪਰਵਾਹ ਕਰਾਂਗੇ ਨਾ, ਉਨਾ ਹੀ ਆਪਾਂ ਜ਼ਿਆਦਾ ਠਾਂਹ ਜਾਵਾਂਗੇ। ਆਪਾਂ ਨੂੰ ਕਿਸੇ ਦੀ ਪਰਵਾਹ ਕਰਨ ਦੀ ਲੋੜ ਨਹੀਂ, ਸਿਰਫ ਆਪਾਂ ਮਤਲਬ ਆਪਾਂ ਅੱਗੇ ਵਧਣਾ ਵਾ। ਤੁਸੀਂ ਸਾਰੇ ਜਣੇ ਮੇਰੀ ਇੰਨੀ ਸਪੋਰਟ ਕਰਦੇ ਜੋ, ਮੈਂ ਤਾਂ ਹੀ ਅੱਗੇ ਵਧੂੰਗੀ, ਕਿਉਂਕਿ ਇਹਨਾਂ ਲੋਕਾਂ ਦੀ ਤਾਂ ਪਰਵਾਹ ਨਹੀਂ, ਕਿਉਂਕਿ ਲੋਕਾਂ ਨੇ ਆਪਾਂ ਨੂੰ ਕੁਝ ਖਾਣ ਨੂੰ ਨਹੀਂ ਦੇ ਕੇ ਜਾਣਾ। ਮੈਂ ਨਾ ਆਪਣੇ ਦਿਲ ਨੂੰ ਬਹੁਤ ਸਮਝਾਉਂਦੀ ਹਾਂ, ਮੋਟੀਵੇਟ ਕਰਦੀ ਹਾਂ, ਕੋਈ ਮੋਟੀਵੇਟ ਕਰੇ ਚਾਹੇ ਨਾ ਕਰੇ ਮੈਨੂੰ, ਪਰ ਮੈਂ ਆਪਣੇ ਆਪ ਨੂੰ ਬਹੁਤ ਜ਼ਿਆਦਾ ਮੋਟੀਵੇਟ ਕਰਦੀ ਹਾਂ ਅਤੇ ਕਰਦੀ ਰਵਾਂਗੀ। ਇੱਦਾਂ ਹੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੀ ਰਵਾਂਗੇ। ਹਾਲੇ ਨਾ ਥੋੜ੍ਹੀ ਜਿਹੀ ਬੋਲਣ ਦੇ ਵਿੱਚ ਮੈਨੂੰ Problem ਹੁੰਦੀ, ਕਿਉਂਕਿ ਮੈਂ ਬੜੇ ਦਿਨਾਂ ਬਾਅਦ ਵੋਇਸ ਓਵਰ ਕੀਤੀ ਆ, ਥੋੜ੍ਹੀ ਜਿਹੀ ਨਾ ਜਾਂਚ ਭੁੱਲੀ ਹੋਈ ਆ। ਬਸ ਆਪਾਂ ਹੁਣ ਡੇਲੀ ਤੁਹਾਡੇ ਨਾਲ ਵਲੋਗ ਸ਼ੇਅਰ ਕਰਿਆ ਕਰਾਂਗੇ। ਅਤੇ ਇੱਥੇ ਆਪਾਂ ਜਿਹੜੇ ਭੜਥੇ ਵਾਲੇ ਬੈਂਗਣ ਸੀ, ਉਹਨਾਂ ਨੂੰ ਤੜਕਾ ਲਗਾਉਂਦੇ, ਲਸਣ, ਅਦਰਕ, ਮਿਰਚਾਂ ਉਹ ਪਹਿਲਾਂ ਭੁੰਨੀਆਂ, ਫਿਰ ਗੰਢੇ ਬਰੀਕ ਹੋਏ ਕੱਟੇ ਸੀ ਜਿਹੜੇ, ਉਹ ਪਾ ਕੇ ਅਤੇ ਹੁਣ ਆਪਾਂ ਇੱਥੇ ਭੜਥਾ ਬਣਾਵਾਂਗੇ। ਬਹੁਤ ਹੀ ਜ਼ਿਆਦਾ ਟੇਸਟੀ ਬਣਿਆ ਸੀ। ਅਤੇ ਉਸ ਤੋਂ ਬਾਅਦ ਪ੍ਰਾਹੁਣੇ ਆ ਗਏ, ਫਿਰ ਆਪਾਂ ਉੱਧਰ ਜੁਟ ਗਏ, ਫੋਨ ਆਪਾਂ ਇੱਕ ਪਾਸੇ ਰੱਖ ਲਿਆ। ਅਤੇ ਲਓ ਜੀ, ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਸਾਰੇ ਜਾਣੇ ਜ਼ਰੂਰ ਕਮੈਂਟ ਕਰਕੇ ਦੱਸਿਓ ਅਤੇ ਪਲੀਜ਼ ਸਾਰੇ ਜਣੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਕਰ ਦਿਓ, ਆਪਣੇ ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਕੇ ਜਾਇਓ ਅਤੇ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਓ। ਅਤੇ ਜਿੱਦਾਂ ਪਹਿਲਾਂ ਸਪੋਰਟ ਦਿੰਦੇ ਸੀ, ਉੱਦਾਂ ਹੀ ਹੁਣ ਅੱਗੇ ਵੀ ਆਪਣੀ ਸਪੋਰਟ ਦਿੰਦੇ ਰਹੋ ਅਤੇ ਆਪਾਂ ਡੇਲੀ ਤੋਂ ਡੇਲੀ ਤੁਹਾਡੇ ਨਾਲ ਵਲੋਗ ਆ ਜਿਹੜੇ ਸ਼ੇਅਰ ਕਰਦੇ ਰਵਾਂਗੇ, ਵੀਡੀਓ ਸ਼ੇਅਰ ਕਰਦੇ ਰਵਾਂਗੇ। ਅਤੇ ਇੱਥੇ ਜਿਹੜੇ ਭੜਥਾ ਸੀ ਬੈਂਗਣ ਵਾਲਾ, ਬੈਂਗਣ ਉਹ ਐ ਮਤਲਬ ਨਾ ਉਹਨਾਂ ਦਾ ਗ੍ਰੈਂਡ ਜਿਹਾ ਕਰ ਲਿਆ ਸੀ ਅਤੇ ਥੋੜ੍ਹਾ ਜਿਹਾ ਪਾਣੀ ਪਾ ਕੇ ਅਤੇ ਆਪਾਂ ਹੁਣ ਵਿੱਚ ਆਪਾਂ ਜਿਹੜਾ ਆਪਣਾ ਜਿਹੜੇ ਬੈਂਗਣ ਸੀ ਉਹ ਪਾ ਦਾਂਗੇ। ਬਹੁਤ ਜ਼ਿਆਦਾ ਟੇਸਟੀ ਬਣਿਆ ਸੀ ਭੜਥਾ। ਮਤਲਬ ਦੀਦੀ ਕਹਿੰਦੇ ਸੀ, ਮੇਰੀ ਭੈਣ ਜਿਹੜੀ ਸਿਸਟਰ ਦਰਾਣੀ ਆ, ਉਹ ਕਹਿੰਦੇ ਸੀ ਗੁਜਰਾਤੀ ਸਟਾਈਲ ਭੜਥਾ ਬਣਾਇਆ ਵਾ ਅਤੇ ਖਾਣ 'ਚ ਵੀ ਬਹੁਤ ਜ਼ਿਆਦਾ ਟੇਸਟ ਸੀ। ਅਤੇ ਲਓ ਜੀ, ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਸਾਰੇ ਜਣੇ ਜ਼ਰੂਰ ਕਮੈਂਟ ਕਰਕੇ ਦੱਸਿਓ ਅਤੇ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਅਤੇ ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਕੇ ਜਾਇਓ ਅਤੇ ਆਪਣੀ ਸਪੋਰਟ ਵੀ ਦਿੰਦੇ ਰਹੋ ਅਤੇ ਸਾਥ ਵੀ ਦਿੰਦੇ ਰਹੋ ਜਿੱਦਾਂ ਤੁਸੀਂ ਪਹਿਲਾਂ ਦਿੰਦੇ ਸੀ। ਅੱਜ ਦੀ ਵੀਡੀਓ ਦਾ ਆਪਾਂ ਐਂਡ ਇੱਥੇ ਕਰਦੇ ਹਾਂ। ਆਪਾਂ ਮਿਲਦੇ ਹਾਂ ਜੀ ਨੈਕਸਟ ਵਲੋਗ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ। Okay, bye, take care.